ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੱਡੇ ਹਰੀਕੇ ਕਲਾਂ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਇੱਕ ਦੋਸਤੋ ਘਰੇਲੂ ਪਰਿਵਾਰ ਕੋਲੇ ਦੋ ਮੱਝਾਂ ਵਿਕਾਊ ਆ ਦੋਸਤੋ, ਇੱਕ ਗੱਭਣ ਆ ਸਾਹਮਣੇ ਵੇਖ ਸਕਦੇ ਆ ਖੜੀ, ਤੇ ਇੱਕ ਦੋਸਤੋ ਬਹੁਤ ਚੰਗੀ ਨੀਲੀ ਰਾਵੀ ਦੋਸਤੋ ਤਾਜ਼ੀ ਸੂਈ ਮੱਝ ਵਿਕਾਊ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਨੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਠੀਕ ਠਾਕ ਹੈ ਜੀ।
ਠੀਕ ਆ ਜੀ, ਨਾਂ ਦੱਸਿਓ ਬਾਈ ਆਪਣਾ।
ਜਰਨੈਲ ਸਿੰਘ ਆ ਜੀ।
ਜਰਨੈਲ ਸਿੰਘ।
ਹਾਂਜੀ।
ਠੀਕ ਆ, ਤੇ ਬਾਈ ਆਪਣਾ ਨੰਬਰ ਵੀ ਦੱਸ ਦਿਓ।
98156।
98156।
19155।
19155।
ਹਾਂਜੀ।
ਠੀਕ ਆ, ਤੇ ਬਾਈ ਮੱਝ ਫਿਰ ਆਪਣੇ ਘਰ ਦੀ ਇਹ ਨੀਲੀ ਰਾਵੀ?
ਇਹ ਆਪਣੇ ਘਰ ਦੀ ਹੈ ਜੀ।
ਠੀਕ ਆ, ਤੇ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਠੀਕ ਆ, ਕਿੰਨਾ ਟਾਈਮ ਹੋ ਗਿਆ ਬਾਈ ਜੀ ਇਹਨੂੰ ਸੂਈ ਨੂੰ?
ਇਹ ਅੱਜ ਹੀ ਸੂਈ ਹੈ ਜੀ ਆਪਣਾ 1:15 ਵਜੇ।
ਰਾਤ ਨੂੰ 1:15 ਵਜੇ ਠੀਕ ਆ, ਜੇਰ ਜੂਰ ਓਕੇ ਆ ਬਾਈ?
ਹਾਂਜੀ, ਹਾਂਜੀ। ਹਾਂਜੀ, ਜੇਰ ਜੂਰ ਪੈ ਗਈ ਹੈ ਜੀ।
ਠੀਕ ਆ, ਬੱਚਾ ਕੀ ਦਿੱਤਾ ਬਾਈ ਇਹਨੇ?
ਕੱਟੀ ਦਿੱਤੀ ਹੈ ਜੀ।
ਕੱਟੀ ਨੂੰ ਜਨਮ ਦਿੱਤਾ।
ਹਾਂਜੀ, ਹਾਂਜੀ।
ਠੀਕ ਆ ਬਾਈ, ਦੂਜੇ ਸੂਏ ਨੇ ਕਿੰਨਾ ਕੁ ਦੁੱਧ ਕੱਢਿਆ?
16 ਲੀਟਰ ਕੱਢਿਆ ਜੀ।
16 ਲੀਟਰ ਆਪਾਂ ਹੱਥੀਂ ਚਵਾਈ ਕੀਤੀ ਹੈ ਜੀ।
ਹਾਂਜੀ, ਹਾਂਜੀ।
ਠੀਕ ਆ, ਤੇ ਐਤਕੀਂ ਕੋਈ ਜੱਜਮੈਂਟ ਬਾਈ ਕਿੰਨਾ ਕੁ ਪਾ ਦੂ?
ਐਤਕੀ ਸੇਵਾ ਤਾਂ ਅੱਗੇ ਨਾਲੋਂ ਵੱਧ ਕੀਤੀ ਹੈ ਜੀ।
ਠੀਕ ਆ।
ਹੁਣ ਵੇਖੋ, ਹੁਣ ਸੂਈ ਰਾਤ ਹੀ ਹੈ।
ਠੀਕ ਆ।
ਹਾਂਜੀ, ਐਤਕੀ ਵੇਖੋ ਕੱਢਣਾ ਤਾਂ ਉਦੋਂ ਜ਼ਿਆਦਾ ਚਾਹੀਦਾ।
ਠੀਕ ਆ।
ਹਾਂਜੀ, ਹਾਂਜੀ।
ਲਓ ਵੀ ਸੱਜਣੋ, ਸੋਹਣੀ ਮੱਝ ਆ ਦੋਸਤੋ, ਨੀਲੀ ਰਾਵੀ ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਮੱਥੇ ਦੇ ਵਿੱਚ ਬੱਲ ਆ ਤੇ ਦੋਵੇਂ ਬੁੱਲ ਚਿੱਟੇ ਆ ਦੋਸਤੋ, ਅੱਖਾਂ ਦੋਵੇਂ ਜਵਾਬਦੇਹ ਹੈਗੀਆਂ ਤੇ ਚਾਰੇ ਪੈਰ ਚਿੱਟੇ ਆ ਦੋਸਤੋ, ਪੂਛ ਉੱਪਰ ਤਾਈਂ ਚਿੱਟੀ ਆ, ਸੋਹਣਾ ਕੱਦ ਕਾਠ ਆ ਦੋਸਤੋ। ਉਹ ਤੁਸੀਂ ਸਰੀਰ ਦੇ ਉੱਤੇ ਨਾੜਾਂ ਵੇਖੋਗੇ ਦੋਸਤੋ, ਤੁਹਾਨੂੰ ਕੈਮਰੇ ਦੇ ਵਿੱਚ ਉਵੇਂ ਦਿਸਣਗੀਆਂ, ਵੀਡੀਓ ਦੇ ਵਿੱਚ ਵੇਖ ਸਕਦੇ ਆ। ਦੁੱਧ ਵਾਲੀ ਮੱਝ ਆ ਦੋਸਤੋ। ਬਾਕੀ ਦੋਸਤੋ ਬਾਈ ਦੀ ਸੰਭਾਈ ਬਹੁਤ ਆ, ਸੋਹਣਾ ਥਣ ਹਵਾਨਾ ਦੋਸਤੋ, ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦੋਸਤੋ ਵਿਖਾ ਦੇਣਾ। ਆਹ ਦੋਸਤੋ ਕੱਟੀ ਨੂੰ ਜਨਮ ਦਿੱਤਾ। ਇਹ ਬਾਈ ਕਿਹੜੇ ਸੀਮਨ ਦੀ ਆ?
ਇਹ ਜੀ ਟੀਕਾ ਵਧੀਆ ਭਰਾਇਆ ਜੀ, ਹੁਣ ਵੇਖੋ ਮੈਂ ਐ ਖਿਆਲ ਜਿਹਾ ਨਹੀਂ ਕੀਤਾ ਵੀ ਕਿਹੜਾ, ਪੁੱਛਣਾ ਹੀ ਭੁੱਲ ਗਿਆ।
ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਬਾਈਆਂ ਦਾ ਟੀਕਾ ਤਾਂ ਵੈਸੇ ਨੀਲੀ ਰਾਵੀ ਦਾ ਹੀ ਪਿਛਲੇ ਕੋਈ ਰਵੇ ਤੇ ਜਾ ਵੜਦਾ ਬੱਚਾ। ਵੇਖ ਸਕਦੇ ਆ, ਅੱਖਾਂ ਦੋਵਾਂ 'ਚ ਜਵਾਬ ਹੈਗਾ, ਮੱਥੇ 'ਚ ਬੱਲ ਹੈਗਾ, ਪੂਛ ਦੋਸਤੋ ਅੱਧੀ ਕੁ ਚਿੱਟੀ ਆ ਤੇ ਕੱਟੀ ਆ ਦੋਸਤੋ ਇਹ। ਤੇ ਥਣ ਹਵਾਨਾ ਦੋਸਤੋ ਤੁਹਾਨੂੰ ਮੱਝ ਦਾ ਵਿਖਾ ਦਿੰਨੇ ਆ, ਬਹੁਤ ਸੋਹਣਾ ਥਣ ਹਵਾਨਾ। ਦੋਸਤੋ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਵਿਖਾ ਦਿੰਨੇ ਆ, ਹਵਾਨੇ ਦੇ ਉੱਤੇ ਨਾੜਾਂ ਵੇਖ ਸਕਦੇ ਆ, ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਮੁੱਠੀ ਚਵਾਈ ਵਾਲਾ ਤੇ ਗੈਪ ਵੀ ਦੋਸਤੋ ਚੰਗਾ।
ਮਗਰਲੇ ਪਾਸੇ ਵੀ ਦੋਸਤੋ ਹਵਾਨੇ ਦੀ ਜਿਹੜੀ ਜੱਜਮੈਂਟ ਆ ਤੁਹਾਨੂੰ ਲਵਾ ਦਿੰਨੇ ਆ। ਪੂਰਾ ਖੁੱਲਾ ਥਣ ਲੱਗਿਆ ਦੋਸਤੋ, ਬਹੁਤ ਸੋਹਣਾ ਥਣ ਆ ਦੋਸਤੋ, ਚਾਰੇ ਥਣਾਂ ਦਾ ਸੇਮ ਸਾਈਜ਼ ਆ ਦੋਸਤੋ, ਵੇਖ ਸਕਦੇ ਆ। ਬਿਲਕੁਲ ਸਾਫ ਸੁਥਰਾ ਹਵਾਨਾ ਦੋਸਤੋ, ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰਵਾਤੀ। ਬਾਕੀ ਦੋਸਤੋ ਇੱਥੇ ਆ ਕੇ ਆਪਦੀ ਤਸੱਲੀ ਕਰ ਸਕਦੇ ਆ। ਸੂਆ ਸਵਾਇਆ ਪਸ਼ੂ ਆ ਦੋਸਤੋ, ਬਿਲਕੁਲ ਕੁੰਡੇ ਸਿੰਗ ਆ, ਸੋਹਣਾ ਦੋਸਤੋ ਪਿੱਠ ਪੂੜਾ ਵੇਖ ਸਕਦੇ ਆ, ਰਾਜੀ ਪਲੀ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਤੇ ਤੋਰ ਗਏ ਬਾਈ?
ਹਾਂਜੀ, ਤੋਰਦੇ ਆ ਜੀ।
ਲਓ ਵੀ ਸੱਜਣੋ, ਬਿਲਕੁਲ ਰਾਜੀ ਪਲੀ ਆ ਦੋਸਤੋ, ਐਂ ਲੱਗਦਾ ਜਿਵੇਂ ਹਜੇ ਸੂਈ ਨਹੀਂ ਹੁੰਦੀ, ਇੰਨੀ ਸੰਭਾਈ ਆ ਬਾਈ ਦੀ ਦੋਸਤੋ। ਘਰ ਦੇ ਹੀ ਪਸ਼ੂ ਆ ਦੋਸਤੋ, ਇਹ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ, ਵੇਖ ਸਕਦੇ ਆ। ਤੋਰ ਤਾਰ ਵੇਖ ਸਕਦੇ ਆ ਦੋਸਤੋ, ਚੰਗੀ ਤੋਰ ਆ। ਬਾਕੀ ਦੋਸਤੋ ਸੋਹਣੇ ਕੱਦ ਕਾਠ ਦੇ ਵਿੱਚ ਨੀਲੀ ਰਾਵੀ ਮੱਝ ਦੋਸਤੋ, ਜਿਸ ਕਿਸੇ ਵੀਰ ਨੂੰ ਚਾਹੀਦੀ ਹੋਵੇ ਤੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਦੋਸਤੋ ਸੌਦਾ ਕਰ ਲਿਓ ਜੀ। ਪਿੰਡ ਵੱਡੇ ਹਰੀਕੀ, ਜ਼ਿਲ੍ਹਾ ਦੋਸਤੋ ਮੁਕਤਸਰ ਸਾਹਿਬ।
ਹੋਰ ਗੇੜਾ ਕਢਾ ਦਈਏ?
ਹਾਂ, ਕਢਾ ਦਿਓ ਜੀ। ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਇੱਥੇ ਆਓਗੇ ਤਾਂ ਤੁਹਾਨੂੰ ਦੋਸਤੋ ਜ਼ਰੂਰ ਪਸੰਦ ਆਊਗੀ। ਦੇਖ ਸਕਦੇ ਆ ਦੋਸਤੋ, ਥਣ ਦੋਸਤੋ ਬਹੁਤ ਸੋਹਣਾ ਲੱਗਿਆ ਹੋਇਆ। ਮੋੜ ਲਓ ਬਈ। ਕੀ ਮੁੱਲ ਰੱਖਾਂਗੇ ਬਾਈ ਜੀ ਫਿਰ ਇਹਦਾ?
ਇਹਦਾ 2 ਲੱਖ 20 ਮੰਗਿਆ ਜੀ।
2,20,000।
ਹਾਂਜੀ।
ਮਾਣ ਤਾਨ ਕੋਈ ਬਾਈ?
ਮਾਣ ਤਾਨ ਵਿੱਚੋਂ ਕਰਦਾ ਜੀ ਥੋੜਾ ਬਹੁਤਾ।
ਲਓ ਵੀ ਸੱਜਣੋ, 2,20,000 ਰੁਪਈਆ ਡਿਮਾਂਡ ਆ। ਮੌਕੇ ਤੇ ਤੁਹਾਡਾ ਮਾਣ ਤਾਨ ਇੱਥੇ ਆਇਆਂ ਦਾ ਹੋ ਜਾਣਾ। ਬਾਈਆਂ ਦਾ ਦੋਸਤੋ ਦੂਜੇ ਸੂਏ 16 ਲੀਟਰ ਦੁੱਧ ਕੱਢਿਆ। ਐਤਕੀ ਦੋਸਤੋ ਸੰਭਾਈ ਸੰਭੂਈ ਬਾਈਆਂ ਦਾ ਚੰਗੀ ਆ, ਉਮੀਦ ਆ ਵੀ ਇਸ ਤੋਂ ਜ਼ਿਆਦਾ ਦੁੱਧ ਪਾ ਦੂਗੀ ਐਤਕੀ। ਤੇ ਕੱਟੀ ਨੂੰ ਜਨਮ ਦਿੱਤਾ ਦੋਸਤੋ। ਜਿਸ ਕਿਸੇ ਵੀਰ ਦੇ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ। ਉਹ ਤੀਜਾ ਸੂਆ ਮੱਝ ਗੱਭਣ, ਇਹਦੇ ਬਾਰੇ ਵੀ ਜਾਣਕਾਰੀ ਲੈਣੇ ਆ ਬਾਈ ਤੋਂ। ਹਾਂਜੀ ਬਾਈ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ, ਕਿੰਨਵਾਂ ਸੂਆ ਸੂੰਦੀ ਆ?
ਤੀਜਾ ਸੂਆ ਸੂਣਾ ਜੀ ਇਹਨੇ।
ਤੀਜਾ ਸੂਆ ਸੂੰਦੀ ਆ। ਠੀਕ ਆ, ਕਿੰਨੇ ਕੁ ਦਿਨ ਲੈ ਜੂਗੀ ਬਾਈ ਜੀ?
ਇਹ ਲੈ ਜੂਗੀ, ਹਫਤਾ ਲੈ ਜੂਗੀ ਜੀ।
ਇਹ ਹਫਤਾ ਲੈ ਜੂਗੀ।
ਹਾਂਜੀ।
ਠੀਕ ਆ, ਤੇ ਦੁੱਧ ਕਿੰਨਾ ਕੁ ਰਿਹਾ ਬਾਈ ਇਹਦਾ ਦੂਜੇ ਸੂਏ?
ਦੁੱਧ ਇਹਦਾ ਜੀ 15 ਲੀਟਰ ਚੋਇਆ।
15 ਲੀਟਰ ਚੋਇਆ ਵਿਆ ਦੂਜੇ ਸੂਏ।
ਹਾਂਜੀ, ਹਾਂਜੀ।
ਠੀਕ ਆ, ਤੇ ਸੀਮਨ ਵਗੈਰਾ ਦਾ ਬਾਈ ਹੁਣ ਕਿਹੜਾ ਲੱਗਿਆ ਇਹਦੇ ਅੱਗੇ?
ਸੀਮਨ ਸਰਕਾਰੀ ਚੋਂ ਹੀ ਭਰਾਇਆ ਜੀ।
ਇਹ ਸਰਕਾਰੀ ਚੋਂ ਭਰਾਇਆ ਸੀ।
ਹਾਂਜੀ।
ਠੀਕ ਆ, ਤੇ ਐਤਕੀ ਕਿੰਨਾ ਕੁ ਦੁੱਧ ਪਾ ਦੂਗੀ ਬਾਈ ਇਹ?
ਐਤਕੀਂ ਵੇਖੋ ਜੀ, ਸੇਵਾ ਤਾਂ ਅੱਗੇ ਨਾਲੋਂ ਵੱਧ ਕੀਤੀ ਆ।
ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਬਾਈ ਆਂਦਾ ਸੇਵਾ ਤਾਂ ਐਤਕੀਂ ਵੱਧ ਕੀਤੀ ਆ, ਅਨੁਮਾਨ ਆ ਵੀ ਹੋ ਸਕਦਾ 15 ਤੋਂ 16 ਹੋ ਜੇ। ਤੇ ਬਾਕੀ ਦੋਸਤੋ ਸਿੰਗ ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ। ਤੇ ਥਣ ਹਵਾਨਾ ਦੋਸਤੋ ਤੁਹਾਨੂੰ ਇਹਦਾ ਵੀ ਵਿਖਾ ਦਿੰਨੇ ਆ। ਰਾਜੀ ਪਲੀ ਆ ਦੋਸਤੋ, ਸੋਹਣੇ ਕੱਦ ਕਾਠ ਵਾਲੀ ਆ। ਤੇ ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਇਹਦਾ ਵਿਖਾ ਦਿੰਨੇ ਆ। ਲਓ ਵੀ ਸੱਜਣੋ, ਥਣ ਹਵਾਨਾ ਤੁਹਾਨੂੰ ਵਿਖਾ ਦਿੰਨੇ ਆ। ਹਫਤਾ ਇੱਕ ਦੋਸਤੋ ਸੂਣ ਦੇ ਵਿੱਚ ਬਾਕੀ ਆ। ਥਣ ਦੋਸਤੋ ਸੋਹਣਾ ਲੱਗਿਆ ਹੋਇਆ, ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਆ ਜਿਹੜੀ ਕਰਵਾ ਦਿੰਨੇ ਆ। ਬਾਕੀ ਦੋਸਤੋ ਤੋਰ ਕੇ ਵਿਖਾ ਦੇਣੀ ਆ। ਰਾਜੀ ਪਲੀ ਆ ਦੋਸਤੋ, ਥੋੜਾ ਜਿਹਾ ਓਪਰੇ ਬੰਦੇ ਤੋਂ ਘਬਰਾਉਂਦੀ ਐ, ਇਸੇ ਕਰਕੇ ਦੋਸਤੋ ਵੇਖ ਸਕਦੇ ਆ ਸਾਫ ਸੁਥਰਾ ਹਵਾਨਾ ਦੋਸਤੋ, ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਹਵਾਨੇ ਦਾ ਕਰਾ ਦਿੰਨੇ ਆ। ਲੈ ਬਈ ਦੂਜਾ ਪਾਸਾ ਕਰ ਲਓ। ਦੇਖ ਸਕਦੇ ਆ ਦੋਸਤੋ ਥਣਾਂ ਦਾ ਸਾਈਜ਼, ਮਗਰਲੇ ਥਣ ਦੋਸਤੋ ਤੁਹਾਨੂੰ ਤੁਰੀ ਜਾਂਦੀ ਤੋਂ ਅਨੁਮਾਨ ਹੋ ਜੂ। ਥੋੜਾ ਜਿਹਾ ਡਰਦੀ ਹੈ ਦੋਸਤੋ, ਕਿਉਂਕਿ ਕੈਮਰੇ ਤੋਂ ਆਮ ਹੀ ਪਸ਼ੂ ਘਬਰਾ ਜਾਂਦੇ ਆ, ਕਿਉਂਕਿ ਡਾਕਟਰਾਂ ਦੇ ਭੁਲੇਖੇ ਪਾਏ ਹੁੰਦੇ ਆ। ਤੇ ਬਾਕੀ ਦੋਸਤੋ ਰਾਜੀ ਪਲੀ ਆ, ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ। ਤੋਰ ਕੇ ਬਾਈ?
ਹਾਂਜੀ।
ਤੁਰੀ ਜਾਂਦੀ ਤੋਂ ਦੋਸਤੋ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਲਾ ਲੈਣੀ ਆ। ਥੋੜਾ ਜਿਹਾ ਹੌਲੀ ਤੋਰਿਓ ਬਾਈ।
ਇੱਧਰ ਆ।
ਸਾਫ ਸੁਥਰਾ ਹਵਾਨਾ ਦੋਸਤੋ, ਇੱਕ ਹਫਤਾ ਸੂਣ ਦੇ ਵਿੱਚ ਦੋਸਤੋ ਬਾਕੀ ਆ।
ਇੱਧਰ ਹੋ ਜਾ। ਆ ਜਾਓ, ਲੈ ਆਓ, ਲਿਆਓ।
ਵੇਖ ਸਕਦੇ ਆ ਦੋਸਤੋ, ਘਰ ਦੇ ਹੀ ਪਸ਼ੂ ਆ ਬਾਈ ਦੇ ਦੋਵੇਂ। ਤੇ ਦੋਸਤੋ ਮਗਰ ਬਾਈਆਂ ਦਾ ਝੋਟੀਆਂ ਤਿਆਰ ਹੋ ਗਈਆਂ, ਇਸੇ ਕਰਕੇ ਬਾਈਆਂ ਦਾ ਐਤਕੀਂ ਸੇਲ ਕਰ ਰਹੇ ਆ। ਚੰਗੀ ਸੋਹਣੀ ਬਣਤਰ ਦੇ ਵਿੱਚ ਆ ਦੋਸਤੋ, ਰਾਜੀ ਪਲੀ ਆ। ਇੱਥੇ ਆ ਕੇ ਆਪਦੀ ਤਸੱਲੀ ਕਰਕੇ ਦੋਸਤੋ ਸੌਦਾ ਕਰ ਲਿਓ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਇੱਕ ਹਫਤਾ ਦੋਸਤੋ ਇਹਦਾ ਸੂਣ ਦੇ ਵਿੱਚ ਬਾਕੀ ਆ। ਬਈ ਵੈਸੇ ਸਾਫ ਸੁਥਰੇ ਥਣਾਂ ਦੇ ਵਿੱਚ ਆ, ਕੋਈ ਨੁਕਸ ਤਾਂ ਨਹੀਂ ਥਣਾਂ?
ਨਾ ਜੀ ਨਾ, ਬਹੁਤ ਹੀ ਵਧੀਆ।
ਠੀਕ ਆ, ਥੋੜਾ ਜਿਹਾ ਤੁਰਨ ਦੇ ਵਿੱਚ ਦਿੱਕਤ ਆਈ, ਹਵਾਨੇ ਦੀ ਜੱਜਮੈਂਟ ਥੋੜੀ ਹੋ ਸਕਦਾ ਵੀ ਘੱਟ ਆਈ ਹੋਵੇ, ਵੀ ਤਾਂ ਕਰਕੇ ਪੁੱਛਿਆ ਮੈਂ ਕਿਹਾ ਥਣਾਂ ਦੀ ਸਾਫ ਸੁਥਰੀ ਆ।
ਨਹੀਂ ਨਹੀਂ, ਸਾਫ ਸੁਥਰੀ।
ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ। ਥੋੜਾ ਜਿਹਾ ਕਿ ਕੈਮਰੇ ਤੋਂ ਡਰਦੀ ਸੀ, ਇਸੇ ਕਰਕੇ ਥੋੜਾ ਜਿੰਨਾ ਕੁ ਹੋ ਸਕਿਆ ਦੋਸਤੋ ਤੁਹਾਨੂੰ ਵਿਖਾਤੀ। ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਕੀ ਰੇਟ ਕਰਾਂਗੇ ਬਾਈ ਜੀ?
1 ਲੱਖ 60 ਹੈ ਜੀ।
1,60,000 ਰੁਪਈਆ।
ਹਾਂਜੀ।
ਠੀਕ ਆ, ਮਾਣ ਤਾਨ ਹੋ ਜੂ ਬਾਈ?
ਹਾਂਜੀ, ਮਾਣ ਤਾਨ ਕਰ ਦਿਆਂਗੇ।
ਲਓ ਵੀ ਸੱਜਣੋ, ਇਹਦਾ 1,60,000 ਰੁਪਈਆ ਮਾਣ ਤਾਨ ਤੁਹਾਡਾ ਵਿੱਚੋਂ ਹੋ ਜਾਣਾ ਦੋਸਤੋ। ਗੱਭਣ ਮੱਝ ਆ ਤੇ ਇੱਕ ਦੋਸਤੋ ਨੀਲੀ ਰਾਵੀ ਆ, ਇਹਦੇ ਵਿੱਚੋਂ ਵੀ ਮਾਣ ਤਾਨ ਤੁਹਾਡਾ ਹੋ ਜਾਣਾ। 2,20,000 ਰੁਪਈਆ ਇਹਦੀ ਡਿਮਾਂਡ ਆ ਦੋਸਤੋ। ਦੋਵੇਂ ਮੱਝਾਂ ਦੋਸਤੋ ਸਾਫ ਸੁਥਰੀਆਂ ਤੇ ਘਰੇਲੂ ਪਸ਼ੂ ਆ ਦੋਸਤੋ, ਬਾਈ ਦੇ ਘਰ ਦੇ ਹੀ। ਮਾਣ ਤਾਨ ਤੁਹਾਡਾ ਦੋਨਾਂ ਵਿੱਚੋਂ ਹੋ ਜਾਣਾ। ਜਿਸ ਕਿਸੇ ਵੀਰ ਨੂੰ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਦੋਸਤੋ ਸੌਦਾ ਕਰ ਲਿਓ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।